ਪਿਆਰਿਓ, ਅੱਜ ਕੱਲ੍ਹ ਦੀ ਭੱਜ ਦੌੜ ਦੀ ਜ਼ਿੰਦਗੀ 'ਚ ਅਸੀਂ ਆਮ ਸੁਣਦੇ ਦੇਖਦੇ ਹਾਂ, ਲੋਕੀ ਕਹਿੰਦੇ ਸਾਡੇ ਕੋਲ ਨਾਮ ਜਪਣ ਲਈ ਜਾਂ ਮੈਡੀਟੇਸ਼ਨ ਕਰਨ ਲਈ ਜਾਂ ਨਿਤਨੇਮ ਕਰਨ ਲਈ ਟਾਈਮ ਨਹੀਂ ਮਿਲਦਾ। ਇੱਕ ਛੋਟੀ ਜਿਹੀ ਘਟਨਾ ਹੈ ਜਿਹਦੇ ਤੋਂ ਆਪਾਂ ਕੁਝ ਸਿੱਖ ਸਕਦੇ ਹਾਂ। ਇੱਕ ਵਾਰੀ ਨਾ ਭਾਈ ਵੀਰ ਸਿੰਘ ਜੀ ਕੋਲ ਅਮਰੀਕਾ ਤੋਂ ਕੋਈ ਡਾਕਟਰ ਆਉਂਦਾ ਤੇ ਉਹ ਡਾਕਟਰ ਮਿਲ ਕੇ ਜਦੋਂ ਜਾਣ ਲੱਗਦਾ ਤਾਂ ਭਾਈ ਵੀਰ ਸਿੰਘ ਜੀ ਸਹਿਜ ਸੁਭਾਅ ਪੁੱਛ ਲੈਂਦੇ ਆ ਕਿ ਨਾਮ ਜਪਦਾ ਹੁੰਦਾ ਹੈ, ਮੈਡੀਟੇਸ਼ਨ ਕਰਦਾ ਹੁੰਦਾ? ਤੇ ਅੱਗੋਂ ਡਾਕਟਰ ਕਹਿੰਦਾ, ਮੇਰੇ ਕੋਲ ਇੰਨਾ ਟਾਈਮ ਕਿੱਥੇ ਹੈ, ਮੈਂ ਪੇਸ਼ੈਂਟ ਦੇਖਣੇ ਹੁੰਦੇ ਆ, ਮੈਂ ਪੜ੍ਹਨਾ ਹੁੰਦਾ ਹੈ, ਮੈਂ ਇੰਨੇ ਰੁਝੇਵਿਆਂ 'ਚ ਬਿਜ਼ੀ ਹਾਂ ਤੇ ਮੇਰੇ ਕੋਲ ਨਾਮ ਜਪਣ ਲਈ ਮੈਂ ਟਾਈਮ ਕਿੱਥੋਂ ਕੱਢਾਂ? ਤੇ ਡਾਕਟਰ ਸਾਹਿਬ ਉਹਨੂੰ ਪੁੱਛਦੇ ਆ ਕਿ ਅੱਛਾ ਇਹ ਦੱਸ ਕਿ ਤੇਰਾ ਘਰ ਤੋਂ ਹਸਪੀਟਲ ਕਿੰਨੀ ਦੂਰ ਹੈ? ਉਹ ਕਹਿੰਦਾ ਇੱਕ ਘੰਟੇ ਦੀ ਡਰਾਈਵ ਹੈ, ਇੱਕ ਘੰਟਾ ਜਾਣ ਨੂੰ ਲੱਗਦਾ, ਇੱਕ ਘੰਟਾ ਆਉਣ ਨੂੰ ਲੱਗਦਾ। ਤੇ ਭਾਈ ਵੀਰ ਸਿੰਘ ਜੀ ਕਹਿੰਦੇ ਬਸ ਫਿਰ ਠੀਕ ਹੈ, ਉਸ ਘੰਟੇ ਦੇ ਵਿੱਚ ਬਸ ਤੂੰ ਉਸ ਉਹ ਸਮਾਂ ਸੰਭਾਲ ਲੈ, ਉਹਦੇ ਵਿੱਚ ਨਾਮ ਜਪ ਸਕਦਾ ਤੂੰ। ਤੇ ਡਾਕਟਰ ਕਹਿੰਦਾ ਇਹ ਤਾਂ ਕਮਾਲ ਹੋ ਗਈ, ਉਸ ਘੰਟੇ ਦੇ ਵਿੱਚ ਮੈਂ ਕੁਝ ਨਹੀਂ ਕਰਨਾ ਹੁੰਦਾ, ਸਿਰਫ ਡਰਾਈਵ ਕਰਨੀ ਹੁੰਦੀ ਹੈ ਤੇ ਨਾਲ ਨਾਲ ਮੈਂ ਰੱਬ ਨੂੰ ਵੀ ਚੇਤੇ ਕਰ ਸਕਦਾ, ਕਿਉਂ ਨਹੀਂ ਕਰ ਸਕਦਾ? ਇਸ ਤਰੀਕੇ ਦੇ ਨਾਲ ਜਦੋਂ ਉਹਨੇ ਘੰਟਾ ਜਾਣ ਘੰਟਾ ਆਉਣ ਸੰਭਾਲਣਾ ਸ਼ੁਰੂ ਕੀਤਾ ਤਾਂ ਉਹਦਾ ਜੀਵਨ ਬਦਲ ਗਿਆ, ਉਹਦੀ ਕਾਇਆ ਕਲਪ ਹੋ ਗਈ। ਸੋ ਤੀਜੇ ਪਾਤਸ਼ਾਹ ਦਾ ਇੱਕ ਫਰਮਾਨ ਹੈ ਨਾ ਕਿ ਜੇ ਵੇਲਾ ਵਕਤ ਵਿਚਾਰੀਏ ਤਾਂ ਕਿਤ ਵੇਲਾ ਭਗਤ ਹੋਏ, ਆਂਦੇ ਨਾਮੇ ਰਾਤਿਆਂ ਰਤਿਆਂ ਸੱਚੇ ਸੱਚੀ ਸੋਏ। ਸੋ ਕੋਈ ਵੀ ਸਮਾਂ ਜਦੋਂ ਸਾਨੂੰ ਮਿਲਦਾ ਤਾਂ ਉਸਨੂੰ ਸੰਭਾਲਣ ਦੀ ਕੋਸ਼ਿਸ਼ ਕਰੀਏ ਤੇ ਆਸੇ-ਪਾਸੇ ਵਾਲੇ ਬਹਾਨਿਆਂ ਤੋਂ ਬਚੀਏ। ਗੁਰੂ ਮਿਹਰ ਕਰੇ।